ਦੇਖੋ ਕਿਵੇਂ ਦੋ ਧਿਰਾਂ ਆਪਸ 'ਚ ਲੜ ਪਈਆਂ। ਲੇਡੀਜ਼ ਨੂੰ ਵਿੱਚ ਆ ਕੇ ਕਰਨਾ ਪਿਆ ਬਚਾਅ। ਤੁਸੀਂ ਖੁਦ ਸੁਣੋ ਦੋਨਾਂ ਧਿਰਾਂ ਨੇ ਕੀ ਕਿਹਾ।
ਅਸੀਂ ਖੜੇ ਹਾਂ ਲੁਧਿਆਣਾ ਦੇ ਡਾਬਾ ਥਾਣੇ ਦੇ ਬਾਹਰ, ਜਿੱਥੇ ਕਿ ਦੋ ਧਿਰਾਂ ਵਿਚਕਾਰ ਸਤਾਈ ਤਰੀਕ ਨੂੰ ਇੱਕ ਛੋਟੀ ਜਿਹੀ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਲੜਾਈ ਝਗੜਾ ਹੋਇਆ ਵੈ। ਇੱਕ ਪੱਖ ਦਾ ਅਸੀਂ ਬਿਆਨ ਲੈ ਚੁੱਕੇ ਹਾਂ ਪ੍ਰਗਟ ਸਿੰਘ ਦਾ, ਜਿਸ ਦਾ ਕਹਿਣਾ ਹੈ ਕਿ ਮੇਰੇ ਉੱਪਰ ਦੂਸਰੀ ਪਾਰਟੀ ਵੱਲੋਂ ਤਲਵਾਰਾਂ ਨਾਲ ਹਮਲਾ ਕੀਤਾ ਗਿਆ। ਦੂਸਰੀ ਪਾਰਟੀ ਨਾਲ ਵੀ ਅਸੀਂ ਗੱਲਬਾਤ ਕੀਤੀ ਫੋਨ ਦੇ ਉੱਪਰ, ਦੂਸਰੀ ਪਾਰਟੀ ਵੀ ਥਾਣੇ ਆ ਰਹੀ ਹੈ। ਇਸ ਕੇਸ ਦੇ ਇੰਚਾਰਜ ਆਈਓ ਨਾਲ ਗੱਲ ਕੀਤੀ ਹੈ ਅਸੀਂ, ਉਹ ਵੀ ਦਸ ਪੰਦਰਾਂ ਮਿੰਟ 'ਚ ਇੱਥੇ ਆ ਰਹੇ ਨੇ। ਉਹਨਾਂ ਨੂੰ ਪੁੱਛਦੇ ਹਾਂ ਕਿ ਇਹ ਕੀ ਮਾਮਲਾ ਹੈ, ਕੀ ਚੱਕਰ ਹੈ ਇਸ ਮਾਮਲੇ ਦਾ।
ਇਹ ਦਾ ਮਸਲਾ ਜੀ, ਬਸ ਇਹ ਘਰੇ ਧਮਕੀਆਂ ਧਮਕੀਆਂ ਦੇ ਗਿਆ, ਕਿਰਪਾਨ ਲੈ ਕੇ ਆਇਆ ਵਾ, ਮੰਮੀ ਹੋਰਾਂ ਡਰਾ ਕੇ ਗਿਆ ਵਾ ਜੀ। ਮੰਮੀ ਨੇ ਧੱਕਾ ਮਾਰਿਆ ਘਰੇ ਆ ਕੇ। ਹੁਣ ਕੋਲ ਤਿੰਨ ਮਿੰਟ ਦੀ ਵੀਡੀਓ ਆ, ਫਿਰ ਡੇਢ ਮਿੰਟ ਵੀਡੀਓ ਚੱਲਦਾ ਵਾ। ਡੇਢ ਮਿੰਟ ਇੱਥੇ ਆਪਣੇ ਘਰੇ ਧਮਕੀਆਂ ਧਮਕੀਆਂ ਦਿੰਦਾ ਵਾ ਜੀ ਤੇ ਮੰਮੀ ਨੂੰ ਸੁੱਟ ਕੇ ਗਿਆ ਵਾ। ਮਗਰ ਮੰਮੀ ਗਈ ਆ ਉੱਥੇ ਚੌਂਕ 'ਚ ਕਿ ਸਾਬੇ ਐਦਾਂ ਨਹੀਂ ਕਰੀਦਾ, ਕੋਈ ਗੱਲ ਨਹੀਂ। ਇਹ ਤਾਂ ਵੀ ਉੱਥੇ ਵੀਡੀਓ 'ਚ ਵੀ ਦੇਖਦਾ ਵਾ, ਇਹ ਕਿਰਪਾਨ ਦੇ ਜ਼ੋਰ ਨਾਲ ਦਬਕਾ ਦੇ ਰਿਹਾ ਵਾ।
ਧਮ- ਧਮਕੀਆਂ ਕਿਉਂ ਦੇ ਰਿਹਾ ਤੁਹਾਨੂੰ ਇਹ?
ਮਹੱਲੇ ਵਾਲੇ ਸਾਡੇ ਤੁਹਾਡੇ ਨਾਲ ਹੀ, ਉਹਦੇ ਨਾਲ ਸਾਡੇ ਨਾਲ, ਉਹਦੇ ਨਾਲ ਕੋਈ ਨਹੀਂ ਹੈਗਾ ਜੀ।
ਮਹੱਲੇ। ਮੇਰਾ ਨਾਮ ਪ੍ਰਗਟ ਸਿੰਘ ਹੈ ਜੀ, ਮੈਂ ਗਲੀ ਨੰਬਰ ਚੌਦਾਂ ਬਸੰਤ ਨਗਰ ਦਾ ਰਹਿਣ ਵਾਲਾ ਜੀ ਅਤੇ ਮੈਂ ਬਿਜਲੀ ਦਾ ਕੰਮ ਕਰਦਾ ਹਾਂ। ਨਾਲ ਦੂਜਾ ਵੀ ਜਿਹੜਾ ਬਿਜਲੀ ਵਾਲਾ ਕੰਮ ਦਿੰਦਾ, ਚੱਲ ਉਹ ਵੀ ਨਾਲ ਕਰ ਦਈਦਾ ਜੀ। ਅਤੇ ਸਰਬਜੀਤ ਨੇ ਕੰਮ ਫੜਿਆ ਸੀ ਗਲੀ 'ਚ ਜੀ। ਇਹ ਕਹਿੰਦਾ ਮੇਰੇ ਕੋਲ ਟਾਈਮ ਨਹੀਂ, ਕੰਮ ਤੂੰ ਕਰ ਦੇ। ਮੈਂ ਕਿਹਾ ਕੋਈ ਗੱਲ ਨਹੀਂ, ਇਹਦਾ ਕੰਮ ਕੋਈ ਨਹੀਂ ਕਰਦਾ। ਮੈਂ ਫਿਰ ਵੀ ਕਿਹਾ ਚੱਲ ਯਾਰ ਮੁਹੱਲੇਦਾਰੀ ਹੈ, ਮੈਂ ਕੰਮ ਕਰ ਦੇਣਾ, ਕੋਈ ਗੱਲ ਨਹੀਂ। ਅਤੇ ਮੇਰੇ ਘਰੇ ਹੋਇਆ ਜਵਾਕ ਅਤੇ ਮੈਨੂੰ ਹੋਸਪਿਟਲ ਦੇ ਵੀ ਗੇੜੇ ਲਾਉਣੇ ਪੈਂਦੇ ਸੀ। ਇਹਦਾ ਕੰਮ ਮੈਂ ਕੀਤਾ ਵਾ, ਕੰਮ ਹੋ ਵੀ ਗਿਆ ਇਹਦਾ ਸਾਰਾ ਅਤੇ ਥੋੜ੍ਹਾ ਜਿਹਾ ਕੰਮ ਇਹਦਾ ਰਹਿੰਦਾ ਸੀ। ਉਹਨੇ ਪਿੱਛੋਂ ਹੁਣ ਘਰੇ ਹੋਸ ਜਵਾਕ ਹੋਇਆ ਵਾ ਅਤੇ ਮੈਨੂੰ ਉੱਧਰ ਵੀ ਹੋਸਪਿਟਲ ਦੇ ਵੀ ਗੇੜੇ ਲਾਉਣੇ ਪੈਂਦੇ ਆ। ਘਰ ਵਾਲੀ ਦਾ ਵੱਡਾ ਆਪਰੇਸ਼ਨ ਹੋਇਆ ਵਾ ਜੀ, ਤਾਂ ਕਰਕੇ ਮੇਰਾ ਕੰਮ ਦੋ ਦਿਨ ਲੇਟ ਹੋ ਗਿਆ। ਇਹ ਮੈਨੂੰ ਫੋਨ ਕਰਕੇ ਕਹਿੰਦਾ ਤੂੰ ਕੰਮ 'ਤੇ ਗਿਆ ਨਹੀਂ। ਮੈਂ ਮੇਰੇ ਕੋਲ ਅੱਜ ਨਹੀਂ ਜਾਇਆ ਗਿਆ, ਚੱਲ ਮੈਂ ਕੱਲ੍ਹ ਨੂੰ ਚੱਲ ਜੂੰਗਾ, ਮੈਨੂੰ ਘਰੇ ਵੀ ਪ੍ਰਾਹੁਣੇ ਪ੍ਰਾਹੁਣੇ ਆਉਂਦੇ ਆ, ਨਹੀਂ ਗੇੜਾ ਲੱਗਦਾ। ਅਤੇ ਫਿਰ ਉਹਨੇ ਚੱਲ ਠੀਕ ਹੈ ਜੀ, ਮੈਂ ਇੰਨੀ ਗੱਲ 'ਤੇ ਕਿਹਾ ਨਹੀਂ। ਮੈਂ ਜੇ ਤੈਨੂੰ ਜ਼ਿਆਦਾ ਕਾਹਲੀ ਆ ਫਿਰ ਤੂੰ ਕਿਤੋਂ ਬਾਹਰੋਂ ਕਰਵਾ ਲਾ, ਪੈਸੇ ਦੇ ਕੇ ਕੰਮ ਕਰਾਉਣਾ, ਤੂੰ ਕਿਹੜਾ ਮੈਨੂੰ ਫਰੀ ਦੇ ਦੇਣੇ ਆ। ਅਤੇ ਇੰਨੀ ਗੱਲ ਤੋਂ ਫਿਰ ਇਹ ਖਿੱਝ ਗਿਆ ਮੋਬਾਇਲ 'ਤੇ ਹੀ। ਮੈਂ ਤਾਂ ਇਗਨੋਰ ਕਰਤਾ। ਮੈਂ ਤਾਂ ਇਹ ਘਰੇ ਕਿਰਪਾਨ ਲੈ ਕੇ ਆ ਗਿਆ, ਮੈਂ ਘਰੇ ਨਹੀਂ ਸੀ ਹੈਗਾ, ਘਰ ਵਾਲੀ ਅਤੇ ਮੰਮੀ ਘਰੇ ਇਕੱਲੀ ਸੀ। ਤਿੰਨ ਮਿੰਟ ਦੀ ਆਪਣੇ ਕੋਲ ਵੀਡੀਓ ਜੀ ਕੈਮਰੇ 'ਚ ਆਈ ਹੋਈ ਆ, ਉੱਥੇ ਕੈਮਰਾ ਲੱਗਾ ਵਾ। ਤਿੰਨ ਮਿੰਟ ਦੇ ਵਿੱਚ ਇਹ ਡੇਢ ਮਿੰਟ ਆਪਣੇ ਅੰਦਰ ਵੜ ਕੇ ਬੋਲ ਬੋਲ ਕੇ ਗਿਆ, ਮੰਮੀ ਨੂੰ ਕਿਰਪਾਨ ਕੱਢ ਕੇ ਧਮਕੀ ਦੇ ਗਿਆ, ਸੁੱਟ ਕੇ ਗਿਆ। ਮੰਮੀ ਦੇ ਪੈਰ 'ਤੇ ਲੱਗੀ ਆ ਸੱਟ ਜੀ। ਅਤੇ ਬਾਅਦ 'ਚ ਇਹ ਚੌਂਕ 'ਚ ਖੜ੍ਹ ਕੇ ਚੌਂਕ 'ਚ ਖੜ੍ਹ ਕੇ ਬੋਲਿਆ ਵਾ। ਉੱਥੇ ਮੰਮੀ ਨੇ ਕਿਹਾ ਇੱਦਾਂ ਨਹੀਂ ਬੋਲੀਦਾ। ਫਿਰ ਇਹ ਕਿਰਪਾਨ ਨਾਲ ਧਮਕੀਆਂ ਦਿੰਦਾ ਦਿੰਦਾ ਵਾ ਠੀਕ। ਬਾਅਦ 'ਚ ਅਸੀਂ ਮੈਂ ਗਿਆ, ਘਰੋਂ ਫੋਨ ਆਇਆ ਕਿ ਸਾਬਾ ਆਇਆ ਸੀ, ਇੱਦਾਂ ਦਾ ਕਰਕੇ ਗੱਲ ਹੋਈ ਆ। ਮੈਂ ਅੱਧੇ ਘੰਟੇ ਬਾਅਦ ਗਿਆ, ਮੈਂ ਉਹਦੇ ਘਰੇ ਗਿਆ, ਮੈਂ ਹਾਂਜੀ ਦੱਸੋ ਕੀ ਗੱਲ ਆ। ਅਤੇ ਇਹ ਕਿਤੇ ਬਾਹਰ ਸੀਗਾ। ਇਹਦੀ ਘਰ ਵਾਲੀ ਕਹਿੰਦੀ ਉਹ ਤਾਂ ਦਿਮਾਗ ਖਰਾਬ ਆਂਦਾ ਤਾਂ ਉਹ ਪਾਗਲ ਆ, ਤੂੰ ਉਹਦੀ ਗੱਲ ਇਗਨੋਰ ਕਰ ਦੇ। ਮੈਂ ਠੀਕ ਹੈ ਜੀ। ਅਤੇ ਬਾਅਦ 'ਚ ਮੈਂ ਇਹਨੂੰ ਫੋਨ ਮਾਰਿਆ, ਮੈਂ ਆ ਜਾ ਸਾਬੇ, ਮੈਂ ਤੇਰੇ ਬੂਹੇ ਅੱਗੇ ਖੜ੍ਹਾ ਵਾਂ ਕਿ ਵੱਢ ਲਾ, ਚੱਲ ਤੂੰ ਕਿਰਪਾਨ ਲੈ ਕੇ ਆਈ ਵੱਢ ਲਾ। ਅਤੇ ਬਾਅਦ 'ਚੋਂ ਇਹ ਆਇਆ ਨਾਲ ਦੋ ਮੁੰਡੇ ਲੈ ਕੇ ਮੋਟਰਸਾਈਕਲ 'ਤੇ, ਇਹ ਦੂਰੋਂ ਹੀ ਆ ਕੇ ਗਾਲਾਂ ਕੱਢਣ ਲੱਗ ਗਿਆ ਜੀ ਸਾਨੂੰ। ਅਤੇ ਉੱਥੋਂ ਫਿਰ ਇਹਨਾਂ ਨਾਲ ਗੱਲ ਕਰਨ ਗਏ ਸੀ, ਹੱਥੋਂ ਪਾਈ ਹੋ ਗਈ ਅਤੇ ਵਿੱਚ ਇਹਨੇ ਵੀਡੀਓ ਬਣਾਈ ਹੋਈ ਆ ਕਿ ਮੈਨੂੰ ਇਹਨਾਂ ਨੇ ਮਾਰਿਆ। ਉਹਦੇ 'ਚ ਚੱਲ ਨਾਲ ਦੇ ਬੰਦੇ ਸਾਰੇ ਛੁਡਾ ਰਹੇ ਆ, ਇਹਨੇ ਉਹਨਾਂ ਦਾ ਵੀ ਨਾਮ ਵਿੱਚ ਲਿੱਤਾ ਵਾ ਕਿ ਇਹ ਬੰਦੇ ਛੁਡਾ ਰਹੇ ਆ, ਜਦ ਕਿ ਉਹ ਵੀਡੀਓ 'ਚ ਦਿਸੇ ਆ। ਇਹੀ ਗੱਲ ਆ। ਬਾਕੀ ਆ ਨਾਲ ਬੰਦੇ ਗਏ ਸੀਗੇ ਮੇਰੇ, ਉਹ ਉਹਦਾ ਕੰਮ ਹੀ ਇਹ ਜੀ, ਮੁਹੱਲੇ 'ਚ ਕਦੇ ਕਿਸੇ ਨਾਲ ਲੜ ਪੈਂਦਾ, ਕਦੇ ਕਿਸੇ ਨਾਲ ਲੜ ਪੈਂਦਾ ਵਾ, ਪੈਸੇ ਦੇ ਕੇ ਸਮਝੌਤਾ ਕਰਦਾ। ਇਹੀ ਉਹਨੇ ਕੰਮ ਧੰਦਾ ਫੜ ਲਿਆ, ਉਹਨੂੰ ਪੈਸੇ ਮਿਲ ਜਾਂਦੇ ਆ, ਬਸ ਇਹੀ ਕਰਦਾ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਹੁਣ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਅਸੀਂ ਪਰਚਾ ਪਾਉਣਾ ਉਹਦੇ ਤੇ ਪੂਰਾ, ਉਹਦੇ ਤੇ ਕਾਰਵਾਈ ਕੀਤੀ ਜਾਵੇ।
ਥਾਣੇ ਗਏ ਸੀ ਤੁਸੀਂ ਕੰਪਲੇਨ?
ਥਾਣੇ ਕੰਪਲੇਂਟ ਕਰਤੀ ਜੀ, ਸਿਵਲ 'ਚ ਵੀ ਹੋ ਕੇ ਆਇਆ, ਮੰਮੀ ਦੇ ਪੈਰ ਦਾ ਐਕਸਰਾ ਥਾਣੇ ਪਹੁੰਚ ਗਿਆ ਹੋਣਾ ਜੀ, ਉਹ ਵੀ ਅਸੀਂ ਕਰਵਾ ਕੇ ਆਂਦਾ ਜੀ। ਹੱਡੀ ਕਰੈਕ ਆਈ ਆ ਮੰਮੀ ਦੇ ਪੈਰ ਦੀ, ਸਾਰਾ ਕੁਝ ਦਿਖਾਤਾ ਸੀ ਅਸੀਂ।
ਅ- ਹਜੇ ਬ- ਉਹਦੇ ਵਾਲ ਵੀ ਖੋਲ ਕੇ ਦੇਖ ਲਓ, ਇੰਨੇ ਨੇ ਇੱਕ ਵਾਲ ਨੇ ਤੇ ਕਹੂਗਾ ਮੈਂ ਗੁਰੂ ਦਾ ਸਿੱਖ ਆ ਇਹ ਆ, ਤੇ ਕਿਰਪਾਨ ਕੱਢ ਲੂਗਾ। ਨਾ ਉਹਦੇ ਕੋਈ ਸ੍ਰੀ ਸਾਹਿਬ ਪਾਇਆ ਹੋਇਆ, ਨਾ ਕੋਈ ਹੋਰ ਆ, ਬਿਲਕੁਲ ਹੀ ਉਹ ਬਦਮਾਸ਼ੀ ਕਰਦਾ ਵਾ ਬਸ। ਮਤਲਬ ਕਿ ਸਿੱਖ ਸਿੱਖ ਬਣਨ ਦੀ ਆੜ ਦੇ ਵਿੱਚ ਲੋਕਾਂ ਨੂੰ ਮਤਲਬ ਕਿ ਪੈਸੇ ਉਹ ਅ, ਹਸਾਉਂਦਾ, ਕੰਮ ਕੁਮ ਕਰਦਾ ਨਹੀਂ।
ਤੁਸੀਂ ਮਹੱਲੇ ਵਾਲੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਉਸ ਬੰਦੇ ਨੂੰ ਨੱਥ ਪਾਈ ਜਾਵੇ। ਉਹ ਹਰ ਇੱਕ ਬੰਦੇ ਨੂੰ ਮਹੱਲੇ ਵਾਲਿਆਂ ਨੂੰ ਤੰਗ ਕਰਦਾ। ਆਹ ਛੋਟਾ ਜਿਹਾ ਮੁੰਡਾ ਸਾਡੇ ਹੱਥਾਂ 'ਚ ਪਲਿਆ, ਇੱਕ ਸਵੇਰੇ ਕੰਮ ਤੇ ਜਾਂਦਾ ਵਾ, ਸ਼ਾਮ ਨੂੰ ਘਰੇ ਆਉਂਦਾ ਵਾ, ਕਦੇ ਇਹਦੇ ਅੱਜ ਤੱਕ ਕੋਈ ਕੰਪਲੇਂਟ ਨਹੀਂ ਸੁਣੀ ਅਸੀਂ ਜੀ। ਇਹ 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 ਬੰਦੇ ਨਾਲ ਲੜਾਈ ਲੜਦਾ। ਇਹ ਵੀ ਬਿਜਲੀ ਦਾ ਕੰਮ ਕਰਦਾ, ਉਹ ਵੀ ਬਿਜਲੀ ਕਰਦਾ। ਬਿਜਲੀ ਦੇ ਕੰਮ ਪਿੱਛੇ ਇਹਨਾਂ ਦਾ ਇਹਨਾਂ ਦਾ ਝਗੜਾ ਹੋਇਆ ਵਾ ਤੇ ਉਹ ਆ ਕੇ ਇਹਨੂੰ ਇਹਨਾਂ ਦੇ ਘਰੇ, ਇਹਦੇ ਬੇਟਾ ਹੋਇਆ ਵਾ ਤੇ ਇਹਦੇ ਇਹਦੇ ਆ ਕੇ ਘਰੇ ਧਮਕਾਉਂਦਾ ਵਾ, ਕਿਰਪਾਨ ਲੈ ਕੇ ਆਉਂਦਾ ਵਾ।
ਦੇਖਦਾ ਜੀ।
ਜਦੋਂ ਇਹ ਉਹਨਾਂ ਦੇ ਘਰੇ ਗੱਲ ਕਰਨ ਗਏ ਨੇ ਤੇ ਉੱਥੇ ਹੱਥੋਂ ਪਾਈ ਹੋਇਆ ਔਰ ਉਹ ਆਪਦੇ ਮੁੰਡੇ ਨੂੰ ਕਹਿੰਦਾ ਵੀਡੀਓ ਬਣਾ ਤੇ ਆਪ ਕੁੱਟ ਖਾ ਰਿਹਾ ਵਾ। ਉਹ ਆਪਦੇ ਮੁੰਡੇ ਨੂੰ ਕਹਿ ਰਿਹਾ ਵੀਡੀਓ ਬਣਾਓ। ਦੱਸੋ ਇਹਨਾਂ ਦੀ ਪਲੈਨਿੰਗ ਕਿੰਨੀ ਤਕੜੀ ਆ।
ਆ ਦੇਖੋ ਜੀ, ਨਾਲੇ ਇੱਕ ਹੋਰ ਹੈ, ਇਹਦਾ ਮੁੰਡਾ ਵੀ ਮਗਰ ਕਿਰਪਾਨ ਲੈ ਕੇ ਆਇਆ, ਵੀਡੀਓ 'ਚ ਵੀ ਸਾਫ਼ ਦਿਖਾਈ
ਇਹ ਮੁੰਡੇ ਦਾ ਜੀ ਡੈਡੀ ਹੈ ਨਹੀਂਗਾ, ਉਹ ਜਾਣ ਕੇ ਇਹਨੂੰ ਦਬਾ ਰਿਹਾ ਵਾ ਵੀ ਇਹਦੇ ਮਗਰ ਕੋਈ ਹੈ ਨਹੀਂਗਾ, ਅਸੀਂ ਦੱਬ ਲਈਏ।
वो हर एक बंदे से झगड़ा करता है, पैसे लेता है।
ਸਾਡੀ ਦੁਕਾਨ ਦੇ ਮੂਹਰੇ ਦੀ ਲੰਘਦਾ,
वो पैसे लेता है, लड़ाई करेगा, पैसे लेगा, फैसला कर लेता है। हाँ।
धंधा बनाया उसने जी।
हाँ हाँ धंधा बनाया हुआ है। और गली में दो बंदे से पैसा लिया है, एक बंदे से पंजाह हजार, एक से पंद्रह हजार। हाँ, बंदे खड़े हैं ये- ये- जिनसे पैसे लिए हैं।
ਇਹ ਬਸੰਤ ਨਗਰ ਗਲੀ ਨੰਬਰ ਚੌਦਾਂ ਤੇ ਬਾਰਾਂ ਦਾ ਇਹ ਮਾਮਲਾ ਵਾ ਜੀ। ਜਿਹੜਾ ਮੁੰਡਾ, ਜਿਹਨੇ ਮੁੰਡੇ ਨੇ ਵੀਡੀਓ ਵੀਡੀਓ ਬਣਾਈਆਂ ਹੋਈਆਂ ਨੇ ਵੀ ਮੇਰੇ ਕੁੱਟ ਕੱਟ ਖਾਦੀ ਆ, ਉਹ ਬਾਰਾਂ 'ਚ ਰਹਿੰਦਾ ਵਾ ਤੇ ਇਹ ਮੁੰਡੇ ਰਹਿੰਦੇ ਨੇ ਚੌਦਾਂ 'ਚ, ਅਸੀਂ ਬਾਰਾਂ 'ਚ ਰਹਿੰਦੇ ਆ। ਤੇ ਉਹ ਮੁੰਡੇ ਦਾ ਤਾਂ ਜੀ ਸ- ਸਰਬਜੀਤ ਸਿੰਘ ਸਰਬਾ ਉਹਦਾ ਨਾਮ ਆ, ਤੇ ਉਸ ਬੰਦੇ ਨੇ ਤਾਂ ਇੱਕ ਧੰਦਾ ਹੀ ਬਣਾਇਆ ਹੋਇਆ ਵਾ। ਅੱਗੇ ਸਾਡੇ ਸਾਹਮਣੇ ਦੋ ਘਰ ਨੇ ਉੱਥੇ, ਉਹਨਾਂ ਤੋਂ ਵੀ ਲੜ ਕੇ ਲੜ ਲਾ, ਫਿਰ ਕੁੱਟ ਖਾ ਲੈਂਦਾ। ਆਪਦੇ ਮੁੰਡੇ ਨੂੰ ਕਹਿੰਦਾ ਵੀਡੀਓ ਬਣਾ ਤੇ ਉਹਦੇ ਉਹਨਾਂ ਤੋਂ ਪੈਸੇ ਲੈਂਦਾ। ਇੱਕ ਤੋਂ ਪੰਜਾਹ ਹਜ਼ਾਰ ਲੈ ਲਿਆ, ਇੱਕ ਤੋਂ ਪੰਦਰਾਂ ਹਜ਼ਾਰ ਲੈ ਲਿਆ। ਉਹਦਾ ਤਾਂ ਇਹੀ ਕੰਮ ਆ। ਹੁਣ ਇਹੀ ਕੰਮ ਇੱਥੇ ਭਾਲਦਾ ਵਾ ਉਹ। ਸਾਰਾ ਮੁਹੱਲਾ ਇੱਕ ਪਾਸੇ ਆ, ਉਹ ਇਕੱਲਾ ਇੱਕ ਪਾਸੇ ਆ। ਕੋਈ ਮੁਹੱਲੇ ਦਾ ਬੰਦਾ ਉਹਦੇ ਨਾਲ ਇੱਕ ਵੀ ਤੁਰਦਾ ਨਹੀਂ, ਨਾ ਕੋਈ ਬੁੜੀ ਨਾ ਕੋਈ ਬੰਦਾ। ਅਸੀਂ ਇਸੇ ਮਹੱਲੇ 'ਚ ਆ, ਮੈਂ ਉਹਦੇ ਉਸ ਬੰਦੇ ਦੇ ਗਲੀ 'ਚ ਹੀ ਰਹਿਣਾ। ਮੈਂ ਬਾਰਾਂ ਏ 'ਚ ਮੈਂ ਰਹਿਣਾ ਵਾ, ਬਾਰਾਂ ਏ 'ਚ ਉਹੀ ਰਹਿੰਦਾ ਵਾ, ਬਸੰਤ ਨਗਰ।
ਇਹ ਪਹਿਲੇ ਹੈ ਨਾ?
ਨਹੀਂ ਨਹੀਂ, ਇਹ ਤਾਂ ਮਹੱਲੇ ਵਾਲਿਆਂ ਨੇ ਲਿਖੀ ਆ।
ਹੁਣ ਲਿਖਿਆ ਵੀ ਅਸੀਂ ਦਿੰਦੇ ਹਾਂ।
ਸਾਰੇ ਤੰਗ ਆ ਨਾ।
ਸਾਰੇ ਤੰਗ ਆ, ਸਾਰੇ ਤੰਗ ਆ ਮਹੱਲਾ।
ब- बारह बटा दो में रहते हैं। जिनसे झगड़ा हुआ है ना, उनसे ही प्लाट मैंने लिया हुआ है, ठीक है। वो हर एक बात पे कृपान निकालता है बंदा, चाहे कोई भी बात हो, जरा सा भी मैं में तू हो जाता है, सीधा कृपान कट के ले आता है कि बट देंगे। हाँ, बदमाशी करता है।
बदमाशी करता है।
नहीं, उस टाइम मौके पे नहीं था, हम माता पे गए हुए थे, पर हमेशा वो कृपान करता है हर एक बात पे।
ਹਰੇਕ ਤੇ ਹੀ ਕਰਦਾ ਨਾ, ਇਹ ਗੱਲ ਤਾਂ ਨਹੀਂ ਹੈਗੀ, ਉਹਦੀ ਕਿਰਪਾਨ ਉਹਨੇ ਐਂ ਕਰ ਲਈ ਜਾਂ
हाँ। हाँ जी।
तो आप इनके साथ हो या उनके साथ हो?
मैं इनके साथ हूँ जी।
ये सही बंदे हैं?
बिल्कुल सही है।
ठीक।
आज तक इनका लड़ाई कभी मैंने सुना ही नहीं था, उसका तो रोज होता है।
रोज होता है?
हाँ।
बदमाशी टाइप बंदे।
बदमाशी, बस बस बदमाशी बोलते हैं, जो हर एक बात में बोलते हैं, एक मिनट में निहंग ले आऊँगा, बट दूंगा, ऐसे बोलते रहते हैं।
अच्छा।
हाँ हाँ।
ਉਹ ਨਿਹੰਗਾਂ ਦਾ ਧਮਕੀਆਂ ਦਾ
ਨੰਬਰ ਗਲੀ ਦਾ ਬੰਦਾ ਰਹਿਣ ਵਾਲਾ ਹੈ ਤੇ ਇਹਦਾ ਰੋਜ਼ ਦਾ ਕੰਮ ਹੈ ਕਿਸੇ ਨਾਲ ਲੜ ਲੈਣਾ, ਲੜ ਕੇ ਮੁੜ ਕੇ ਪੈਸੇ ਲੈ ਕੇ ਫੈਸਲਾ ਕਰਨਾ। ਸਾਰਾ ਮਹੱਲਾ ਸਾਡੇ ਨਾਲ ਖੜਾ ਵਾ, ਸਾਰਾ ਮਹੱਲਾ ਇਹਦੇ ਐਂਟੀ ਆ। ਸਾਰੇ ਮਹੱਲੇ ਦੇ ਸਾਡੇ ਕੋਲ ਸਾਈਨ ਕੀਤੇ ਹੋਏ ਆ।
ਆਹ ਦੇਖੋ ਜੀ, ਫੋਟੋ ਹੈਗੀ ਆ ਆਪਣੇ ਕੋਲ।
ਉਹ ਸਾਈਨ ਕੀਤਾ ਫਾਰਮ ਅਸੀਂ ਜ- ਉੱਥੇ ਥਾਣੇ 'ਚ ਜਮ੍ਹਾਂ ਵੀ ਕਰਾ ਕੇ ਆਏ ਆ। ਸਾਡੀ ਇਹ ਮੰਗ ਆ ਵੀ ਅੱਜ ਤੋਂ ਬਾਅਦ ਸਾਡੇ ਘਰੇ ਨਾ ਆਵੇ।
ਕਿ ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲਦੀ ਹੈ ਉਹਦੇ ਨਾਲ?
ਨਹੀਂ ਨਹੀਂ, ਪੁਰਾਣੀ ਰੰਜਿਸ਼ ਕੋਈ ਵੀ ਹੈ ਨਹੀਂ ਗੀ।
ਬਸ ਇਹੀ ਕੰਮ ਪਿੱਛੇ ਹੀ ਹੋਈ ਹੈ ਜੀ ਮਾੜੀ।
ਹਾਂ, ਕੰਮ ਪਿੱਛੇ ਹੋਈ ਆ ਵਾ ਜਿਹੜੀ ਹੋਈ ਆ।
ਹਾਂਜੀ।
ਨਾ ਜਾਂ ਤਾਂ ਹੋਵੇ ਅਸੀਂ ਤੁਹਾਡੇ ਕੋਈ ਐਡਵਾਂਸ ਲਿਆ ਹੋਵੇ, ਫਿਰ ਤਾਂ ਫਿਰ ਤਾਂ ਗੱਲ ਕਰੇ।
ਫਿਰ ਤਾਂ ਅਸੀਂ ਤਾਂ ਇੰਨੀ ਗੱਲ ਵੀ ਕਹੀ ਸੀ ਕਿ ਜੇ ਨਹੀਂ ਹੈਗਾ ਤੂੰ ਕਿਤੋਂ ਬਾਹਰੋਂ ਕਰਵਾ ਲਾ, ਪੈਸੇ ਦੇ ਕੇ ਕੰਮ ਕਰਾ ਲਾ।
ਹਾਂ, ਨਹੀਂ, ਹਾਂ, ਨਹੀਂ ਹੈਗਾ ਤੂੰ ਬਾਹਰੋਂ ਕਰਾ ਲਾ। ਹਾਂ, ਇਹ ਕੋਈ ਇਹ ਗੱਲ ਥੋੜ੍ਹੀ ਹੈਗੀ ਵੀ ਹਾਂ ਤੂੰ ਕਿਰਪਾਨੇ ਲੱਗ।
ਥਾਣੇ ਗਏ ਹੋ, ਤੁਹਾਨੂੰ ਅਫਸਰ ਕੀ ਕਹਿੰਦੇ ਨੇ ਥਾਣੇ ਜਾ ਕੇ?
ਸਾਨੂੰ ਉਹਨਾਂ ਨੇ ਕੁਛ ਨਹੀਂ ਕਿਹਾ, ਇਹ ਕਹਿੰਦੇ ਅਸੀਂ ਰਿਪੋਰਟ ਲਿਖਾਈ ਹੈ।
ਥਾਣੇ ਹਜੇ ਕੁਛ ਨਹੀਂ ਕਹਿੰਦੇ ਹਜੇ ਜੀ। ਹਾਂ, ਅਸੀਂ ਸਾਨੂੰ ਬੁਲਾਇਆ ਸੀਗਾ, ਅਸੀਂ ਗਏ ਸੀਗੇ ਜੀ, ਉਹ ਆਉਂਦਾ ਹੀ ਨਹੀਂਗਾ।
ਰਿਪੋਰਟ ਲਿਖਾਈ?
ਉਹ ਆਉਂਦਾ ਹੀ ਨਹੀਂ ਹੈਗਾ। ਇਹ ਬਹਿ ਬੂ ਕੇ ਆਇਆ ਨੇ, ਦੋ ਤਿੰਨ ਵਾਰੀ ਹੋ ਗਿਆ ਵਾ, ਅਸੀਂ ਜਾ ਆਏ ਨੇ ਬਹਿ ਕੇ।
ਖੜ੍ਹ ਖੁੜ ਕੇ ਆ ਜਾਈਦੇ ਆ, ਆਉਂਦਾ ਹੀ ਨਹੀਂ ਆਪ।
ਤੇ ਆਹ ਦੇਖੋ ਜੀ, ਆਹ ਫੋਟੋ ਹੈਗੀ ਜੀ ਆਪਾਂ ਕੋਲ, ਸਾਰਾ ਮਹੱਲਾ ਗਵਾਹ ਹੈ ਜੀ ਇਹਦੇ। ਠੀਕ ਹੈ ਜੀ, ਸਾਰੇ ਮਹੱਲੇ ਦੇ ਸਾਈਨ ਆ। ਇਹ ਕਈ ਵਾਰੀ ਹੋ ਚੁੱਕਿਆ ਵਾ, ਇੱਕ ਵਾਰੀ ਨਹੀਂ, ਕਈ ਬੰਦਿਆਂ ਨਾਲ ਲੜ ਕੇ ਉਹਨਾਂ ਤੋਂ ਪੈਸੇ ਲੈ ਚੁੱਕਿਆ ਵਾ ਅਤੇ ਫਿਰ ਸਮਝੌਤਾ ਕਰ ਲੈਂਦੇ ਆ। ਕੰਮ ਇਹ ਫੜ ਲਿਆ, ਹਰੇਕ ਵਾਰੀ ਹੁਣ ਇਹਨੂੰ ਮੂੰਹ ਪੈ ਗਿਆ ਕਿ ਪੈਸੇ ਮਿਲ ਜਾਂਦੇ ਆ, ਚੱਕਰ ਇਹ ਹੈ ਜੀ। ਮੇਰਾ ਨਾਮ ਹੈਗਾ ਜੀ ਪ੍ਰਗਟ ਸਿੰਘ, ਮੇਰਾ ਕੰਮ ਹੈਗਾ ਬਿਜਲੀ ਦਾ ਅਤੇ ਝਰੀਆ ਝੁਰੀਆ ਵੀ ਮਾਰਦੇ ਆ। ਅਤੇ ਇਹ ਆਇਆ ਸੀ ਸਰਬਾ ਸੀਗਾ ਜਿਹੜਾ, ਇਹਨੇ ਮੈਨੂੰ ਆਇਆ ਸੀ ਪਿੱਛੇ ਗਲੀ 'ਚ ਹੀ। ਅਤੇ ਇਹਦਾ ਕੰਮ ਮੇਰਾ ਘਰੇ ਹੋਇਆ ਜਵਾਕ ਛੋਟਾ ਜਿਹਾ, ਘਰ ਵਾਲੀ ਨੂੰ ਹੋਸਪਿਟਲ ਤੋਂ ਲੈ ਕੇ ਆਏ ਆ। ਅਤੇ ਕੰਮ ਤਾਂ ਮੇਰੇ ਸਾਰੇ ਅੱਗੇ ਪਿੱਛੇ ਚੱਲਦੇ ਪਏ ਆ। ਅਤੇ ਇਹਨਾਂ ਮੈਨੂੰ ਫੋਨ ਆਇਆ, ਕਹਿੰਦਾ ਯਾਰ ਤੂੰ ਕੰਮ 'ਤੇ ਨਹੀਂ ਗਿਆ ਹੈਗਾ। ਮੈਂ ਕਿਹਾ ਯਾਰ ਕੋਈ ਨਹੀਂ, ਅੱਜ ਨਹੀਂ ਗਿਆ, ਸਵੇਰੇ ਚੱਲ ਜੂੰਗਾ। ਅਤੇ ਮੈਂ ਕਿਹਾ ਜੇ ਤੈਨੂੰ ਜ਼ਿਆਦਾ ਕਾਹਲੀ ਤੂੰ ਕਿਤੋਂ ਬਾਹਰੋਂ ਕਰਾ ਲਾ। ਅਤੇ ਇੰਨੀ ਗੱਲ ਤੋਂ ਹੀ ਇਹ ਖਿਝ ਗਿਆ ਅਤੇ ਮੇਰੇ ਨਾਲ ਤਾਂ ਮੈਂ ਫੋਨ 'ਤੇ ਇੰਨੀ ਗੱਲ ਹੋਈ, ਬਾਅਦ 'ਚ ਘਰੇ ਕਿਰਪਾਨ ਲੈ ਕੇ ਆ ਗਿਆ। ਕਿਰਪਾਨ ਦੀ ਵੀਡੀਓ ਹੈਗੀ ਆ, ਜਿਹੜਾ ਘਰੇ ਕਿਰਪਾਨ ਲੈ ਗਿਆ। ਮੰਮੀ ਜੀ ਘਰੇ ਇਕੱਲੀ ਸੀ, ਉਹ ਮੇਰੀ ਗੁੜੀਆ ਛੋਟੀ, ਜਵਾਕ ਹੋਇਆ। ਅਤੇ ਇਹ ਉਹਨਾਂ ਧਮਕੀਆਂ ਧਮਕੀਆਂ ਮਾਰ ਕੇ ਗਿਆ ਵਾ। ਵੀਡੀਓ ਹੈਗੀ ਆ ਤਿੰਨ ਮਿੰਟ ਦੀ। ਇਹ ਵੀਡੀਓ ਦੇ ਵਿੱਚ ਉਹ ਡੇਢ ਮਿੰਟ ਸਾਡੇ ਅੰਦਰ ਵੜਿਆ ਸੀ, ਧਮਕੀਆਂ ਦੇ ਕੇ ਗਿਆ ਵਾ, ਮੰਮੀ ਨੂੰ ਧੱਕਾ ਧੁੱਕਾ ਮਾਰ ਕੇ ਗਿਆ ਵਾ। ਅਤੇ ਬਾਅਦ 'ਚੋਂ ਅਸੀਂ ਚੌਂਕ 'ਚ ਖੜ੍ਹ ਕੇ ਚੌਂਕ 'ਚ ਖੜ੍ਹ ਕੇ ਧਮਕੀਆਂ ਦੇ ਕੇ ਗਿਆ ਵਾ।
ਕਿਹੜੇ ਇਲਾਕੇ ਦੀ ਘਟਨਾ ਹੈ? ਕਿਹੜੇ ਇਲਾਕੇ ਤੁਸੀਂ ਰਹਿੰਦੇ ਹੋ?
ਆਹੀ ਆ ਬਸੰਤ ਨਗਰ ਜੀ, ਗਲੀ ਨੰਬਰ ਚੌਦਾਂ।
ਨਹੀਂ, ਇਹ ਪਹਿਲਾਂ ਹੀ ਇੱਦਾਂ ਦਾ। ਇਹ ਜਿਹੜਾ ਇਹ ਬੰਦਾ ਵਾ, ਇਹਦੇ ਦੋ ਤਿੰਨ ਸੀਨ ਹੋ ਚੁੱਕੇ ਆ। ਇਹਦਾ ਕੰਮ ਹੀ ਇਹ ਆ, ਮੁਹੱਲੇ 'ਚੋਂ ਕਦੇ ਕਿਸੇ ਨਾਲ ਲੜ ਪੈਂਦਾ, ਕਦੇ ਕਿਸੇ ਨਾਲ, ਬਾਅਦ 'ਚੋਂ ਪੈਸੇ ਲੈ ਲਏ, ਸੁਲ੍ਹਾ ਸੌਂਦੀ ਕਰ ਲਈ। ਇਹਨੇ ਇਹ ਧੰਦਾ ਫੜ ਲਿਆ ਵਾ।
ਕਦੋਂ ਦੀ ਘਟਨਾ ਹੈ ਜੀ?
ਇਹ ਹੈਗੀ ਆ ਸਤਾਈ ਤਰੀਕ ਦੀ।
ਤੁਸੀਂ ਪੁਲਿਸ ਸਟੇਸ਼ਨ ਵਿੱਚ ਰਿਪੋਰਟ
ਸਾਰੇ ਲਿਖਾਈ ਹੋਈ, ਪੁਲਿਸ ਸਟੇਸ਼ਨ ਲਿਖਾਈ ਆ। ਮੰਮੀ ਦੇ ਪੈਰ ਦਾ ਐਕਸਰਾ ਕਰਾਇਆ ਹੋਇਆ ਜੀ, ਉਹ ਰਿਪੋਰਟ ਅਜੇ ਥਾਣੇ 'ਚ ਪਹੁੰਚੀ ਹੋਣੀ ਆ ਅਤੇ ਬਸ ਉਹ ਆਇਆ, ਸਾਨੂੰ ਨਹੀਂ ਮਿਲੀ ਹੈਗੀ। ਉਹ ਕਹਿੰਦੇ ਸਿੱਧੇ ਉੱਥੇ ਹੀ ਆਊਗੀ ਥਾਣੇ 'ਚ ਹੀ। ਤੇ ਬਾਕੀ ਇਹ, ਹਾਂਜੀ, ਮੰਗ ਕੀ ਹੈ ਜੀ? ਹੁਣ ਇਹ ਧੱਕਾ ਦੇ ਕਰਕੇ ਗਿਆ ਵਾ, ਠੀਕ ਹੈ ਜੀ, ਕੰਮ ਨਹੀਂ ਸੀਗਾ।
ਚਾਹੁੰਦੇ ਕੀ ਹੋ ਤੁਸੀਂ?
ਚਾਹੁੰਦੇ ਹੋਣੇ ਕਿ ਜੇ ਨਿਬੇੜਨਾ ਤਾਂ ਨਿਬੇੜ ਲੈ, ਕੋਈ ਗੱਲ ਨਹੀਂ, ਅਸੀਂ ਤਾਂ ਵੀ ਤਾਂ ਤਾਂ ਵੀ ਰਾਜੀ ਹਾਂ।
ਹਾਂਜੀ, ਮੈਂ ਇਕੱਲੀ ਘਰ ਸਾਂ। ਪਹਿਲੋਂ ਇਹ ਸਾਈਕਲ ਤੇ ਆਇਆ ਪੁੱਛਣ ਵਾਸਤੇ ਵੀ ਪ੍ਰਗਟ ਆਂਟੀ, ਮੈਂ ਮੈਂ ਇਹਨੂੰ ਦਿੱਤੀ ਵਧਾਈ, ਮੈਂ ਸਰਾਬੇ ਵਧਾਈ ਆ, ਕਾਕਾ ਹੋਇਆ। ਆਂਦਾ ਆਂਟੀ ਤੇਰਾ ਨਾ ਵੀ ਪ੍ਰਗਟ ਫੋਨ ਨਹੀਂ ਚੁੱਕਦਾ। ਮੈਂ ਫੋਨ ਉਹਨੇ ਕਿਤੇ ਹੇਠਾਂ ਧਰਿਆ, ਉਹਨੇ ਆਪ ਪੌੜੀ ਤੇ ਚੜ੍ਹਿਆ, ਉਹਨੇ ਨਹੀਂ ਚੁੱਕਿਆ ਗਿਆ। ਬਾਕੀ ਇਹ ਮੈਂ ਇੱਥੇ ਕੁੜੀਆਂ ਕੱਪੜਾ ਲੈਣ ਟੁਰ ਗਈਆਂ ਨੇ ਬੱਚੇ ਦੇ ਕਾਕੇ ਦੇ, ਤੇ ਮੈਂ ਤੇ ਮੇਰੇ ਨੂੰ ਤਿੰਨ ਦਿਨਾਂ ਬੱਚਾ ਅੰਦਰ ਆ, ਤੇ ਅਸੀਂ ਮੈਂ ਇੱਥੇ ਬਹਿ ਗਿਆ ਵੀ ਚੌਲ ਬਣਾਉਣ ਲੱਗ ਗਈ। ਇੰਨੇ ਚਿਰ 'ਚ ਇਹ ਕਿਰਪਾਨ ਲੈ ਕੇ ਆ ਗਿਆ। ਕਿਰਪਾਨ ਲੈ ਕੇ ਆਇਆ, ਮੈਨੂੰ ਇਹਨੇ ਵੀ ਅੰਦਰ ਧਮਕੀਆਂ ਦਿੱਤੀਆਂ। ਆਂਦਾ ਵੀ ਮੈਂ ਤੁਹਾਨੂੰ ਮਾਂ ਪੁੱਤਰਾਂ ਨੂੰ ਵੱਢ ਦਾਂਗਾ। ਮੈਂ ਕਿਹਾ ਮੇਰੇ ਬੱਚੇ ਨਾ ਵੱਢ, ਮੈਨੂੰ ਵੱਢ ਜਾ। ਮੇਰੇ ਬੱਚੇ ਵਾਲੀ ਕੁਛ ਨਹੀਂ ਕਿਸੇ ਦਾ ਵੇਖਿਆ, ਮੈਨੂੰ ਵੱਢ ਦੇ। ਇਹ ਧਮਕੀਆਂ ਦੇ ਕੇ ਟੁਰ ਗਿਆ। ਵਾਪਸੀ ਆ ਕੇ ਇਹਨੇ ਫਿਰ ਸਾਨੂੰ ਧਮਕੀ ਦਿੱਤੀ।
ਕੌਣ ਬੰਦਾ, ਕੀ ਨਾਮ ਹੈ ਇਸ ਬੰਦੇ ਦਾ?
ਸਰਾਬਾ ਸਰਾਬਾ ਆਂਦੇ ਨੇ, ਸਾਨੂੰ ਨਹੀਂ ਪਤਾ ਉਹ।
ਕਿਸ ਇਲਾਕੇ ਦਾ ਰਹਿਣ ਵਾਲਾ ਹੈ?
ਸਰਬਜੀਤ ਹੈ ਪੂਰਾ ਨਾਮ।
ਆ ਚੌਦਾਂ ਨੰਬਰ ਗਲੀ।
ਚੌਦਾਂ ਨੰਬਰ ਨਹੀਂ ਆ, ਕੈਸਟਰਾਂ
ਆ ਆ ਆ ਕੈਸਟਾਂ ਵਾਲੀ ਗਲੀ ਹੈ।
ਸ਼ਿਮਲਾਪੁਰੀ।
ਸ਼ਿਮਲਾਪੁਰੀ, ਹਾਂਜੀ। ਮੈਂ ਇਕੱਲੀ ਸਾਂ, ਮੇਰੀ ਨੂੰਹ ਸੀ ਘਰ। ਅੱਗੇ ਕਾਕਾ ਹੋਇਆ।
ਉਹ ਤੁਹਾਨੂੰ ਜਵਾਕ ਦਿਖਾਉਂਦੇ ਜੀ, ਛੋਟਾ ਜਿਹਾ ਜਵਾਕ ਹੈ।
ਵੇਖ ਲਓ। ਜਵਾਕ ਲਿਆ ਕੇ ਵਿਖਾ ਦਿੰਦੇ ਹਾਂ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਨਾ, ਸਮਝੌਤਾ ਹੋ ਜਾਏ, ਸਾਡੀ ਕੰਮ ਕੰਮ ਨਿਬੜੇ, ਸਾਡੇ ਬੱਚੇ ਨਾਲ ਅੰਦਰ ਜਾਣ, ਬਸ ਸਮਝੌਤਾ ਹੋ ਜਾਏ।
ਸਾਡੇ ਘਰੇ ਦੁਬਾਰਾ ਨਾ ਆਵੇ।
ਆ ਸਾਡੇ ਘਰ ਦੁਬਾਰੇ ਕਾਂਡ ਨਹੀਂ ਹੋਣਾ ਚਾਹੀਦਾ ਬਸ।
ਹਾਂ, ਸਾਡੇ ਘਰੇ ਦੁਬਾਰਾ ਨਾ ਆਵੇ।
ਅਸੀਂ ਇਹ ਸਮਝੌਤਾ ਕਰਨੇ ਵੀ ਸਾਡੇ ਹੁਣ ਬੱਚੇ ਫਾਈਨਲ ਮੈਂ ਹੁਣ ਇਹ ਮੇਰੀ ਇਹ ਸਮਝੌਤਾ ਹੈ ਵੀ ਰਾਜੀਨਾਮਾ ਕਰ ਦਿਓ ਬਸ।
ਸਾਡੇ ਹਾਂ, ਇੱਧਰ ਨਾ ਆਵੇ।
ਮਸਲਾ ਸਰ ਝਿੜੀਆਂ ਦਾ ਸੀ ਤੇ ਕੋਈ ਮੁੰਡਾ ਕੰਮ ਕਰਦਾ ਝਿੜੀਆਂ ਬਾਰੇ, ਉਹਨੂੰ ਸੰਬੰਧੀ ਜਾਣਕਾਰੀ ਨਹੀਂ ਸੀ। ਜਾ ਕੇ ਝਿੜੀਆਂ ਮਾਰ ਕੇ ਭਰਾ ਤੋਂ ਫੋਨ ਆ ਰਹੇ ਮੈਨੂੰ। ਬਸ ਇਸ ਸੰਬੰਧੀ ਸਰ ਉਹਨਾਂ ਘਰੇ ਮੈਂ ਲਾਂਭਾ ਲੈ ਕੇ ਆਇਆ, ਮਤਲਬ ਮੈਨੂੰ ਧਮਕੀ ਦੇਣ ਲੱਗ ਗਏ। ਪੈਸੇ ਪਹਿਲਾਂ ਮੈਂ ਕੰਮ ਨਹੀਂ ਕਰਕੇ ਆਇਆ, ਬਸ ਇੰਨੀ ਗੱਲ ਸੀ। ਦਾੜੀ ਦੇ ਕੇਸ ਆ ਜੀ ਮੇਰੇ ਸਾਰੀ ਆ, ਮੇਰੀ ਦਾੜੀ ਐਡੀ ਵੱਡੀ ਸੀ ਸਰ।
ਹਾਂਜੀ, ਆ ਦੇਖੋ, ਆ ਸਾਡੇ ਮਾਤਾ ਪਿਤਾ ਨੂੰ ਇਹਨਾਂ ਨੂੰ ਧੱਕੇ ਮਾਰੇ। ਇਹ ਕਿੰਨੇ ਕੁ ਛਡਾਉਣ ਵਾਲੇ ਆ ਪਹਿਲਾਂ ਜਾਂ ਮਾਰਨ ਵਾਲੇ ਹੈਗੇ ਤਾਂ।
ਸਰਬਜੀਤ ਸਿੰਘ ਹੈ ਜੀ ਮੇਰਾ ਨਾਮ। ਤੇ ਬਸ ਮਾਮਲਾ ਇਹ ਸੀ, ਪ੍ਰਗਟ ਦੇ ਘਰੇ ਮੈਂ ਲਾਂਭਾ ਦੇਣ ਚਲੇ ਗਿਆ ਸੀ। ਲਾਂਭਾ ਦੇਣ ਤੋਂ ਬਾਅਦ ਉਹਦੀ ਮੰਮੀ ਨੇ ਸਾਨੂੰ ਧਮਕੀ ਦਿੱਤੀ ਵੀ ਅਸੀਂ ਜੱਟ ਹੁੰਦੇ ਆ, ਵੱਢ ਦਾਂਗੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੂੰ ਗੱਲ ਨਹੀਂ, ਮੇਰੇ ਘਰੇ ਗੱਲ ਕਰ ਲਿਓ। ਪ੍ਰਗਟ ਮੈਨੂੰ ਗਾਲੀ ਗਲੋਚ ਕਰਦਾ ਪਿਆ ਜੀ। ਗਾਲੀ ਗਲੋਚ ਤੋਂ ਕਰਨ ਤੋਂ ਬਾਅਦ ਤੁਰੰਤ ਮੈਨੂੰ ਘਰੇ ਜਾਂਦੇ ਹੀ ਕਾਲ ਆ ਜਾਂਦੀ ਹੈ ਮੈਨੂੰ। ਪ੍ਰਗਟ ਬੋਲਦਾ ਤੂੰ ਹਾਂ ਕਿੱਦਾਂ ਬੋਲਦਾ ਤੂੰ, ਮੇਰੇ ਘਰੇ ਕਿੱਦਾਂ ਆਇਆ?
ਗਾਲੀ ਗਲੋਚ ਕਿਸ ਚੀਜ਼ ਨੂੰ ਲੈ ਕੇ ਹੋਈ ਤੁਹਾਡੀ?
ਗਾਲੀ ਗਲੋਚ ਜੀ ਝਿਰੀਆਂ ਮਾਰਨ ਦੇ ਕੰਮ ਨੂੰ ਹੋਇਆ। ਪ੍ਰਗਟ ਝਿਰੀਆਂ ਦਾ ਕੰਮ ਕਰਦਾ ਜੀ ਮੇਰੇ ਕੋਲੇ, ਮੈਂ ਇਲੈਕਟ੍ਰੀਸ਼ਨ ਆ। ਝਿਰੀਆਂ ਮੇਰੀ ਉਹ ਮਾਰਦਾ, ਵਾਇਰਿੰਗ ਮੈਂ ਕਰਦਾ ਜੀ। ਤੇ ਇੰਨੀ ਗੱਲ ਸੀਗੀ। ਤੇ ਇਸ ਤੋਂ ਬਾਅਦ ਜਦੋਂ ਪ੍ਰਗਟ ਆਇਆ, ਮੈਂ ਕੰਮ ਕਰਨ ਚਲੇ ਗਿਆ ਜੀ ਵਾਪਸ। ਕੰਮ ਕਰਨ ਤੋਂ ਬਾਅਦ ਜਦੋਂ ਪ੍ਰਗਟ ਆਉਂ- ਆਇਆ, ਮੈਂ ਕਿਹਾ ਚੱਲ ਗੱਲ ਹੋਊ, ਮੈਂ ਆਪਣੀ ਮੰਮੀ ਲੈ ਕੇ ਲਾਂਭਾ ਦੇਣ ਆਇਆ। ਇਹਨਾਂ ਨੇ ਬਸ ਸਾਈਡ ਤੇ ਪੰਦਰਾਂ ਬੰਦੇ ਖੜੇ ਕੀਤੇ ਸੀਗੇ। ਪੰਦਰਾਂ ਕਰ ਤੋਂ ਬਾਅਦ ਜਦੋਂ
ਲੇਡੀਜ਼ ਕੱਲੀਆਂ ਸੀ ਘਰੇ?
ਲੇਡੀਜ਼ ਕੋਈ ਨਹੀਂ, ਵੀਡੀਓ ਚੈੱਕ ਕਰੋ, ਵੀਡੀਓ ਚੈੱਕ ਕਰੋ ਸਰ ਜੀ, ਵੀਡੀਓ ਲਓ। ਜੇ ਕੋਈ ਮੇਰੇ ਵਾਲਾ ਸਬੂਤ ਆ ਉਹ ਦੋ, ਤੁਹਾਨੂੰ ਮੈਂ ਦਿੰਦਾ ਆਪਣੀ ਵੀਡੀਓ।
ਜੀ ਜਦੋਂ ਕੱਲਾ ਸਾਡੇ ਘਰੇ ਆਇਆ, ਮੈਂ ਵੀ ਘਰੇ ਕੱਲੀ ਸੀ।
ਮੈਂ ਵੀ ਘਰੇ, ਮੇਰੀ ਵਾਈਫ ਨੂੰ ਗਾਲੀ ਦਿੱਤੀ, ਗਾਲੀ ਦਿੱਤੀ ਤਾਂ ਡਾਂਗਾ ਮਾਰੀਆਂ।
ਕੱਲੀ ਸੀ, ਸਿਆਣੀ ਬਿਆਣੀ ਦੇਖੋ, ਮੈਂ ਮੈਂ ਵੀ ਘਰੇ ਕੱਲੀ ਸੀ, ਮੈਂ ਵੀ ਜੋ ਮਰਜ਼ੀ ਕਹਿ ਸਕਦੀ ਸੀਗੀ। ਬਸ ਗੱਲ ਇਹੀ ਹੋਈ ਹੈ ਜੀ, ਇਹਨਾਂ ਦਾ ਕੰਮ ਦਾ ਝਗੜਾ ਸੀ।
ਇਹ- ਇਹ ਵੀ ਕਹਿ
ਇਹਦੀ ਮੰਮੀ ਆਈ ਮੇਰੇ ਕੋਲ ਲਾਂਬਾ ਲੈ ਕੇ। ਮੈਂ ਕਿਹਾ ਕੋਈ ਗੱਲ ਨਹੀਂ ਆਂਟੀ, ਆਉਂਦੇ ਆ, ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ, ਪੁੱਛ ਲੈਂਦੇ ਆਮੋ ਸਾਹਮਣੇ ਵੀ ਆ- ਵੀ ਆਪਾਂ ਆਮੋ ਸਾਹਮਣੇ ਗੱਲ ਕਰ ਲੈਂਦੇ ਹਾਂ, ਆਂਟੀ ਕੋਈ ਗੱਲ ਨਹੀਂ, ਤੁਸੀਂ ਕੋਈ ਗੱਲ ਨਹੀਂ ਆਓ ਮੇਰੇ ਘਰੇ। ਆਏ ਉਹ, ਮੈਂ ਕਿਹਾ ਕੋਈ ਗੱਲ ਨਹੀਂ। ਇੰਨੀ ਗੱਲ ਕਹਿ ਕੇ ਆਂਟੀ ਮੁੜ ਗਈ। ਉਹਦਾ ਮੁੰਡਾ ਆ ਕੇ ਗਾਲੋ ਗਲੋਚ ਕਰਨ ਲੱਗ ਗਿਆ ਉਹਦੇ ਖੜੀ ਤੇ ਆਪਣੀ ਮਾਂ ਉਹਦੇ ਮੈਨੂੰ ਕਹੇ ਯਾਰ ਅਸੀਂ ਵੱਢ ਦਾਂਗੇ, ਅਸੀਂ ਛੱਡ ਕੇ ਨਹੀਂ ਜਾਣਾ ਅੱਜ।
ਜਾਨੋਂ ਮਾਰਨ ਧਮਕੀ ਦਿੱਤੀ ਮੇਰੀ ਵਾਈਫ ਵੱਢ ਦਾਂਗੇ, ਮੰਮੀ ਨੇ ਸਾਨੂੰ ਇਹ ਗੱਲ ਕਹੀ ਆ
ਮੈਂ ਕਿਹਾ ਵੀਰ ਜੀ ਤੁਸੀਂ ਜਾਓ, ਕੋਈ ਗੱਲ ਨਹੀਂ, ਮੈਂ ਬੜੀ ਮਿਹਨਤ ਕੀਤੀ, ਆਪਾਂ ਬਹਿ ਕੇ ਗੱਲ ਕਰ ਲਾਂਗੇ। ਜਿਹੜਾ ਕੰਮ ਤੁਹਾਡਾ ਛੱਡਿਆ ਉੱਥੇ ਰੌਲਾ ਵਾ ਤੁਹਾਡਾ, ਤੁਸੀਂ ਕੰਮ ਕਰਿਆ ਵਾ, ਤੁਹਾਡਾ ਕੋਈ ਰੌਲਾ ਨਹੀਂ ਹੈਗਾ, ਠੀਕ ਆ। ਸਾਨੂੰ ਫੋਨ ਆਉਂਦੇ ਤੇ ਮੇਰੇ ਬੰਦੇ ਨੇ ਤੁਹਾਨੂੰ ਕਿਹਾ ਆ। ਤੇ ਇੰਨੀ ਗੱਲ ਤੇ ਜੀ ਉਹਨੇ ਬਸ ਇਹਨਾਂ ਨੂੰ ਕਾਲ ਕਰਕੇ ਕੰਮ ਤੋਂ ਮੰਗਾ ਲਿਆ। ਮੰਗਾ ਕੇ ਬਸ ਉਹਨਾਂ ਨੇ ਕੁੱਟਣਾ ਮਾਰਨਾ ਸ਼ੁਰੂ ਕਰਤਾ ਗਲੀ ਦੇ ਵਿੱਚ ਹੀ ਇਹਨਾਂ ਨੂੰ ਮੋਟਰਸਾਈਕਲ ਤੋਂ ਪੰਦਰਾਂ ਦਸ ਬਾਰਾਂ ਜਾਣਿਆਂ ਨੇ। ਉਸ ਤੋਂ ਬਾਅਦ ਕੁੱਟਦੇ ਮਾਰਦੇ ਇਹਨਾਂ ਦੀ ਦਸਤਾਰ ਦਾੜੀ ਨੂੰ ਹੱਥ ਪਾਇਆ, ਕੇਸਾਂ ਨੂੰ ਹੱਥ ਪਾਇਆ। ਅਸੀਂ ਅੰਦਰ ਲੈ ਕੇ ਛਡਾ ਕੇ ਸਾਡੇ ਅੰਦਰ ਵੀ ਵੜ ਗਏ। ਸਾਡੇ ਕੋਲ ਅੰਦਰ ਦੀ ਵੀਡੀਓ ਆ।
ਤੁਹਾਨੂੰ ਵੀਡੀਓ ਦਿੰਦੇ ਆ ਜੀ।
ਜਿਹੜੀ ਵੀਡੀਓ ਕਹਿੰਦੇ ਤੁਸੀਂ ਕਿਰਪਾਨ ਲੈ ਕੇ
ਕਿਰਪਾਨ ਜੀ ਜੇ ਨੰਗੀ ਆ ਸਾਡੀ ਤਾਂ ਸਾਨੂੰ ਸਾਨੂੰ ਸਬੂਤ ਦਿਖਾਓ ਜੇ ਸਾਡੀ ਕਿਰਪਾਨ ਨੰਗੀ ਆ।
ਕਿਰਪਾਨ ਦੀ ਵੀਡੀਓ ਦਿਖਾਓ, ਸਬੂਤ ਕਰੋ ਜੀ, ਸਹੀ ਹੈ, ਸਬੂਤ ਕਰੋ। ਸਬੂਤ ਕਰੋ ਜੀ। ਸਾਡੇ ਕੋਲ ਸਬੂਤ ਹੀ ਦਿੰਦੇ ਆ।
ਹਾਂਜੀ, ਸਾਡੇ ਕੋਲ ਸਬੂਤ ਆ, ਸਾਨੂੰ ਸਬੂਤ ਦਿਖਾਉਣ।
ਸਬੂਤ ਕਰੋ ਜੀ। ਸਬੂਤ ਦਿਖਾਉਣੇ।
ਕੋਈ ਨਹੀਂ ਸੀ ਜੀ, ਸਾਡੀ ਕੋਈ ਆਉਣੀ ਜਾਣੀ ਨਹੀਂ ਸੀ।
ਝਰੀ ਨੂੰ ਲੈ ਕੇ?
ਨਹੀਂ ਜੀ, ਪਹਿਲਾਂ ਕੋਈ ਝਗੜਾ ਨਹੀਂ ਇਹਦੇ ਨਾਲ ਮੇਰਾ, ਕੋਈ ਝਗੜਾ ਨਹੀਂ।
ਇਹ ਹੁਣੇ ਜੀ ਦੋ- ਦੋ ਤਿੰਨ ਮਹੀਨਿਆਂ ਤੋਂ ਇਹ ਰਲੇ ਸੀ ਕੰਮ ਦੇ ਮਾਮਲੇ ਦੇ ਵਿੱਚ, ਕੰਮ ਦੇ ਮਾਮਲੇ 'ਚ ਰਲੇ ਸੀ ਦੋ ਤਿੰਨ ਤੋਂ ਮਹੀਨਿਆਂ ਤੋਂ ਹੀ।
ਕੋਈ ਝਗੜਾ ਨਹੀਂ ਮੇਰਾ ਇਹਦੇ ਨਾਲ ਪਹਿਲਾਂ ਤੋਂ।
ਕੋਈ ਸਾਡਾ ਦੇਣ ਲੈਣ ਨਹੀਂ ਰੌਲਾ, ਕੋਈ ਸਾਡਾ ਹੋਰ ਨਹੀਂ, ਕੋਈ ਜਾਨ ਨਹੀਂ, ਕੋਈ ਸਾਡੀ ਪਛਾਣ ਨਹੀਂ।
ਕੋਈ ਝਗੜਾ ਨਹੀਂ ਸਾਡਾ ਇਹਦੇ ਨਾਲ। ਬਸ ਪਤਾ ਨਹੀਂ ਕਿਹੜੀ ਗੱਲ ਤੋਂ ਮੇਰੇ ਨਾਲ ਖਾਰ ਖਾਧੀ ਵੀ ਕਿਉਂ ਮੈਨੂੰ ਇੰਨੀ ਕਿਰਪਾਨਾਂ ਮਾਰੀਆਂ।
ਕੰਮ ਦੇ ਮਾਮਲੇ 'ਚ ਸੀ। ਪਤਾ ਨਹੀਂ ਕੀ ਗੱਲ, ਅਸੀਂ ਤਾਂ ਹੈਰਾਨ ਪਰੇਸ਼ਾਨ ਹੋਏ ਪਏ ਆ ਵੀ ਸਾਡੇ ਨਾਲ ਇੰਨਾ ਧੱਕਾ ਕਿਉਂ ਕੀਤਾ ਗਿਆ ਵਾ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਮੰਗ ਕਰਦੇ ਹਾਂ, ਇਨਸਾਫ਼ ਮੰਗ ਮੰਗ ਕਰਦੇ ਹਾਂ, ਜੋ ਸਾਡੇ ਨਾਲ ਹੋਇਆ, ਧੱਕਾ ਹੋਇਆ, ਉਹ ਇਨਸਾਫ ਦਿੱਤਾ ਜਾਵੇ।
ਅਸੀਂ ਤਾਂ ਇਨਸਾਫ ਮੰਗਦੇ ਆ, ਸਾਨੂੰ ਤਾਂ ਸਾਨੂੰ ਇਨਸਾਫ ਚਾਹੀਦਾ ਵਾ ਬਸ।
ਕਾਰਵਾਈ ਦੀ ਮੰਗ ਕਰਦੇ ਹਾਂ ਜੀ।
ਹਾਂਜੀ, ਜੋ ਕਾਰਵਾਈ ਬਣਦੀ ਆ ਸਾਨੂੰ।
ਮੇਰੇ ਕੇਸਾਂ ਦੀ ਬੇਅਦਬੀ ਹੋਈ ਹੈ, ਦਾੜੀ ਪੱਟੀ ਗਈ ਹੈ ਮੇਰੀ, ਅੰਮ੍ਰਿਤਧਾਰੀ ਬੰਦਾ ਮੈਂ, ਪੱਗ ਮੇਰੀ ਤਰ ਤਰ ਤਰੀ ਗਈ।
ਬਟ ਹਾਂਜੀ, ਮੇਰੇ ਬੰਦੇ ਦੀ ਦਸਤਾਰ। ਹਾਂਜੀ,
ਮਾਮਲਾ ਹੋਇਆ ਇਹਦਾ ਤੁਹਾਡੀ ਲੜਾਈ ਦਾ?
ਮਾਮਲਾ ਬਾਹਰ ਇਹੀ ਹੋਇਆ ਸੀ ਵੀ ਪ- ਜਿੱਥੇ ਮੈਂ ਕੰਮ ਕਰ ਕੰਮ ਫੜਿਆ ਸੀਗਾ, ਉਹ ਮਾਲਕਾਂ ਦੇ ਮੈਨੂੰ ਫੋਨ ਆ ਰਹੇ ਸੀਗੇ ਜੀ, ਠੀਕ ਹੈ ਜੀ। ਜਦੋਂ ਮੈਂ ਉਸ ਸੰਬੰਧੀ ਪ੍ਰਗਟ ਸਿੰਘ ਨਾਲ ਗੱਲ ਕੀਤੀ, ਭਾਈ ਤੂੰ ਜਾਂਦਾ ਕਿਉਂ ਨਹੀਂ ਕੰਮ ਕਰਨ ਨੂੰ, ਮੈਨੂੰ ਲਾਂਭੇ ਆ ਰਿਹਾ ਤੇਰੇ। ਇਹ ਮੈਨੂੰ ਲਾਰੇ ਲਾ ਰਿਹਾ ਜੀ। ਨੌ ਵਜੇ ਫੋਨ ਆਈ ਆ ਮੈਨੂੰ, ਸਵਾ ਨੌ ਵਜੇ ਆਈ ਆ, ਬਾਰਾਂ ਵਜੇ, ਇੱਕ ਵਜੇ ਤੱਕ ਆਈ ਆ। ਦੇਖੋ ਜੀ, ਮੈਨੂੰ ਮਾਲਕਾਂ ਲਾਂਭੇ ਆ ਤੇ ਮੈਂ ਤਾਂ ਕਹਿਣਾ ਹੀ ਆ ਪ੍ਰਗਟ ਨੂੰ। ਇੰਨੀ ਹੁੰਦੀ ਮੈਂ ਕੰਮ ਕਰਕੇ ਤੁਹਾਰੇ ਸਰ ਆ ਰਿਹਾ ਸੀਗਾ। ਆਉਣ ਤੋਂ ਬਾਅਦ ਪ੍ਰਗਟ ਮੰਮੀ ਘਰੇ ਲਾਂਭਾ ਦੇਤਾ, ਭਾਈ ਤੁਹਾਡਾ ਮੁੰਡਾ ਇੱਦਾਂ ਹੀ ਗੱਲ ਕਰਦਾ। ਉਸ ਤੋਂ ਤੁਰੰਤ ਜਾਣ ਤੋਂ ਬਾਅਦ ਪ੍ਰਗਟ ਦਾ ਫੋਨ ਦਾ ਮੈਨੂੰ ਗਾਲੀ ਗਲੋਚ ਕੀਤਾ ਜੀ ਉਹਦੇ।
ਜੋ ਉਹਨਾਂ ਦਾ ਕਹਿਣਾ ਕਿ ਤੁਸੀਂ ਉਹਨਾਂ ਦੇ ਘਰ ਜਾ ਕੇ ਕੋਈ ਕਿਰਪਾਨ ਵਗੈਰਾ?
ਨਹੀਂ ਨਹੀਂ, ਕੋ- ਕੁਛ ਨਹੀਂ ਜੀ। ਉਹਦੀ ਮੰਮੀ ਨੇ ਸਗਾ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ, ਅਸੀਂ ਜੱਟ ਮੈਂ ਘਰੋਂ ਕੱਢ ਕੇ ਮਾਰਾਂ, ਕਹਿੰਦੀ ਖੜ ਮੇਰੇ ਮੁੰਡੇ ਹੁਣੀ ਆਉਂਦੇ ਆ। ਇੰਨੀ ਗੱਲ ਕਹੀ ਆ ਜੀ ਉਹਨਾਂ ਨੇ। ਅੱਧੇ ਘੰਟਾ ਬਾਕੀ ਸੱਚੀ ਮੁੰਡੇ ਮੇਰੇ ਘਰੇ ਆ ਗਏ।
ਅੱਧਾ ਘੰਟੇ ਬਾਅਦ ਪੰਦਰਾਂ ਦਸ ਬਾਰਾਂ ਮੁੰਡੇ ਆ ਗਏ।
ਤੁਸੀਂ ਚੈੱਕ ਕਰ ਲਓ ਮੇਰਾ ਫੋਨ, ਲੋਕੇਸ਼ਨ ਨੋਟ ਕਰ ਲਿਓ ਸਰ ਜੀ, ਤੁਹਾਨੂੰ ਮੈਂ ਵੀਡੀਓ ਵੀ ਦਿੰਦਾ
ਦੇਖੋ ਸਾਡੀ ਵੀਡੀਓ, ਅੰਦਰ ਦੀ ਵੀਡੀਓ ਗਲੀ 'ਚ ਪਾਈ ਆ, ਇਹਨਾਂ ਨੂੰ
ਸਰ
ਸਰ ਜੀ।
ਕਾਲ ਕਰਾ ਕੇ ਬੁਲਾਓ।
ਜੀ, ਕੀ ਚੱਕਰ ਹੈ ਕਿ ਮਹੱਲਾ ਸਾਰਾ ਤੁਹਾਡੇ ਖਿਲਾਫ ਹੋਇਆ
ਕਾਲ
ਕੋਈ ਚੱਕਰ ਨਹੀਂ ਜੀ, ਮੈਂ
ਪਿਆ, ਸਾਰੇ ਮਹੱਲੇ ਵਾਲਿਆਂ ਨੇ
ਨਹੀਂ ਜੀ, ਅਸੀਂ ਸਿੱਖੀ ਤੇ ਖੜੇ ਹੋਏ ਆ ਨਾ ਤਾਂ, ਸਿੱਖੀ ਤੇ ਖੜੇ ਹੋਏ ਅਸੀਂ ਤਾਂ ਕਰਕੇ
ਸੱਚ ਬੋਲਦਾ, ਸਿੱਖੀ ਆ ਜੀ, ਸਿੱਖੀ ਤੇ ਖੜਾ ਮੈਂ, ਅੰਮ੍ਰਿਤ ਛਕਧਾਰੀ ਬੰਦਾ, ਮੈਂ ਸੱਚ ਬੋਲਦਾ ਤਾਂ ਹੀ ਖੜਿਆ। ਮੱਲਾ ਮੇਰੇ ਤਾਂ ਖਿਲਾਫ ਹੈ ਜੀ, ਮੱਲਾ ਮੇਰੇ ਤਾਂ, ਮੈਂ ਸੱਚ ਆ, ਸਿੱਖੀ ਤੇ ਖੜੇ ਸੱਚ।
ਅਸੀਂ ਸਿੱਖੀ ਤੇ ਖੜੇ ਕਰਕੇ ਸੱਚ ਤੇ ਬੋਲਦੇ ਆ ਅਸੀਂ ਅਸੀਂ ਸੱਚ ਤੇ
ਹਾਂਜੀ,
ਉਹਨਾਂ ਨੂੰ ਬੋਲਣ ਦਿਓ,
ਤੁਹਾਡਾ ਉਹ ਪੁੱਛਦੇ ਨਾ, ਤੁਹਾਡੀ ਗੱਲ
ਬੋਲਦੇ।
ਉਹਨਾਂ ਨੂੰ ਬੋਲਣ ਤੋਂ ਪਹਿਲਾਂ ਤੁਹਾਨੂੰ
ਵੀ ਸੁਣੀ ਜਾਣੀ ਉਹਨਾਂ ਨੇ,
ਹਾਂਜੀ,
ਪੁੱਛਦੇ ਹਾਂ, ਬਾਅਦ ਚ
ਤੁਸੀਂ।
ਬਸ ਇੰਨੀ ਗੱਲ ਹੈ ਜੀ, ਜੋ ਸੱਚ ਬੋਲ ਸੱਚ ਹੈ, ਸੱਚ ਬੋਲਣ ਦੇ ਨਾਲ ਸੱਚ ਬੋਲਦੇ ਆ ਤਾਂ ਸੱਚ ਦੇ ਖਿਲਾਫ ਝੂਠ ਬੁਲਾਉਂਦੇ ਨੇ, ਕੋਈ ਗੱਲ
ਤੁਹਾਡੀ ਵੀ
ਹਾਂ, ਲੋਕਾਂ ਨੂੰ ਕੌੜੇ ਲੱਗਦੇ ਆ ਅਸੀਂ ਅਸੀਂ ਲੋਕਾਂ
ਨਹੀਂ ਹੈਗੀ।
ਉਹ ਕਹਿੰਦੇ ਉਹਨਾਂ ਦਾ ਆਰੋਪ ਹੈਗਾ ਤੁਹਾਡੇ ਤੇ ਵੀ ਤੁਸੀਂ ਉਹਨਾਂ ਤਲਵਾਰਾਂ ਮਾਰੀ, ਉਹਨਾਂ ਦੀ
ਨੂੰ ਕੌੜੇ ਲੱਗਦੇ ਆ। ਸਾਡੇ ਘਰੇ ਪੰਦਰਾਂ ਪੰਦਰਾਂ।
ਨਾ ਜੀ ਨਾ, ਅੰਮ੍ਰਿਤਧਾਰੀ ਬੰਦਾ, ਮੇਰਾ ਲਾਇਸੈਂਸ ਬਣਿਆ ਹੋਇਆ।
ਮੰਮੀ ਤੇ ਤਲਵਾਰਾਂ ਮਾਰੀਆਂ।
ਸਰਬਜੀਤ ਤੇ ਸਾਬਾ ਪ੍ਰਗਟ ਇਹ ਕੰਮ ਕਰਦੇ ਨੇ ਬਿਜਲੀ ਦਾ। ਜਿਹੜਾ ਸਰਬਾ ਇਹਨੂੰ ਟੈਲੀਫੋਨ ਰਾਹੀਂ ਜਾਂ ਉੱਦਾਂ ਕੰਮ 'ਤੇ ਲਵਾਉਂਦਾ ਸੀ। ਪ੍ਰਗਟ ਨੇ ਕਿਸੇ ਦੇ ਕੰਮ ਕਰਦਾ ਸੀ, ਉੱਥੋਂ ਵਿਚਾਲੇ ਛੱਡਿਆ ਆ। ਮਿਤੀ ਸਤਾਈ ਤਰੀਕ ਨੂੰ ਜਦੋਂ ਸਾਬਾ ਉਹਦੇ ਘਰੇ ਲਾਂਭਾ ਦੇਣ ਗਿਆ ਵੀ ਇੱਦਾਂ ਕਰਕੇ ਵੀ ਮੈਨੂੰ ਲਾਂਭਾ ਆਉਂਦੇ ਨੇ ਵੀ ਤੂੰ ਕੰਮ ਨਹੀਂ ਕਰਕੇ ਆਇਆ, ਵੀ ਮਾੜੀ ਗੱਲ ਆ। ਇੰਨੇ ਦੇ ਵਿੱਚ ਇਹ ਜਿਹੜੇ ਪ੍ਰਗਟ ਹੋਣੀ, ਇਹ ਪੰਜ ਬੰਦੇ ਆਏ ਆਪਣੇ ਰਿਸ਼ਤੇਦਾਰਾਂ ਨਾਲ, ਤੈਸ਼ 'ਚ ਆ ਕੇ ਸਰਬੇ ਦੇ ਘਰ ਦੇ ਮੂਹਰੇ ਅੰਦਰ ਵੜ ਕੇ ਉਹਨਾਂ ਨੇ ਕੁੱਟਮਾਰ ਕੀਤੀ, ਜਿਸ ਸੰਬੰਧੀ ਅਫਸਰਾਂ ਨਾਲ ਡਿਸਕਸ ਕਰਕੇ ਜਿਹੜਾ ਇਹ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਕਿਹੜੀ ਕਿਹੜੀ ਧਾਰਾ ਲਾ ਰਹੇ ਹੋ?
ਇਹ ਧਾਰਾ ਨਵੀਂ ਸੈਕਸ਼ਨ ਆਈ ਜੀ, ਉਹਦੇ ਅੰਡਰ ਜੋ ਵੀ ਆਉਂਦੀ ਧਾਰਾ, ਉਸ ਹਿਸਾਬ ਨਾਲ ਅਸੀਂ ਜਿਹੜਾ ਮੁਕੱਦਮਾ ਦਰਜ ਰਜਿਸਟਰ ਕਰਾਂਗੇ।
ਜਿਹੜਾ ਪ੍ਰਗਟ ਹੈ, ਉਹਦਾ ਕਹਿਣਾ ਕਿ ਸਾਬੇ ਨੇ ਮੇਰੇ ਉੱਪਰ ਵੀ ਹਮਲਾ ਕੀਤਾ ਤੇ ਮੇਰੀ ਮੰਮੀ ਦੇ ਉੱਪਰ ਵੀ ਹਮਲਾ ਕੀਤਾ ਵਾ।
ਨਹੀਂ, ਇਹ ਜੀ ਕੋਈ ਗੱਲ ਇਹੋ ਜਿਹੀ ਨਹੀਂ ਹਾਲੇ ਸਾਹਮਣੇ ਆਈ। ਇਹ ਸਾਬਾ ਜਿਹੜਾ ਉਹ ਇਹ ਜ਼ਰੂਰ ਕਹਿਣ ਗਿਆ ਜੀ ਵੀ ਜਿਹੜਾ ਤੂੰ ਕੰਮ ਨਹੀਂ ਕੀਤਾ, ਵੀ ਮੈਨੂੰ ਲਾਂਭਾ ਦਿੰਦੇ ਨੇ, ਵੀ ਉਹਨਾਂ ਦਾ ਕੰਮ ਕਰਕੇ ਆ ਤੂੰ। ਬਸ ਇਹ ਨਹੀਂ ਗੱਲ।
ਨਹੀਂ, ਉਹਨਾਂ ਦਾ ਉਹਨਾਂ ਦਾ ਕਹਿਣਾ ਕਿ ਪ੍ਰਗਟ ਸਿੰਘ ਮਦਰ ਦਾ ਤੇ ਉਹਨਾਂ ਦੀ ਵਾਈਫ ਹੈ, ਉਹਨਾਂ ਦਾ ਕੀ ਕਿਰਪਾਨ ਲੈ ਕੇ ਸਾਡੇ ਘਰ ਤੇ ਆ ਕੇ ਅਟੈਕ ਕੀਤਾ ਹੈ।
ਇਹ ਇਹ ਅੰਮ੍ਰਿਤਧਾਰੀ ਨੇ ਜੀ, ਅੰਮ੍ਰਿਤ ਛਕਿਆ ਪਿਆ। ਜਦੋਂ ਇਹਨਾਂ ਨੂੰ ਗ- ਗੱਲਬਾਤ ਪੁੱਛੀ, ਉਹ ਕਹਿੰਦੇ ਵੀ ਅਸੀਂ ਗੁਰੂ ਦੇ ਸਿੱਖ ਆ, ਅਸੀਂ ਕੋਈ ਕਿਰਪਾਨ ਵਗੈਰਾ ਨਹੀਂ ਕੋਈ ਉਹ ਕੀਤੀ, ਨਾਲ ਜ਼ਰੂਰ ਰੱਖੀ ਦੀ। ਮਤਲਬ ਇਹ ਸੀ ਮੈਂ ਕੋਈ ਗਲਤ ਲਫ਼ਜ਼ ਨਹੀਂ ਇੱਦਾਂ ਬੋਲਿਆ ਜਿਹੜਾ ਮੈਂ ਮੂਹਰੇ।
ਮੌਕੇ ਤੇ ਜਾ ਕੇ ਤੁਸੀਂ
ਹਾਂ, ਮੌਕੇ 'ਤੇ ਤਫਤੀਸ਼ ਕੀਤੀ ਆ, ਬਾਕੀ ਮੁਕੱਦਮਾ ਦਰਜ ਕਰਕੇ ਜੋ ਵੀ ਅੱਗੇ ਤਫਤੀਸ਼ ਅਮਲ 'ਚ ਲਿਆਂਦੀ ਜਾਊ।
ਦੂਜੇ ਪਾਸੇ ਸਾਬੇ ਦਾ ਕਹਿਣਾ ਕਿ ਮੇਰੀ ਦਾੜੀ ਨੂੰ ਵੀ ਹੱਥ ਪਾਇਆ ਗਿਆ, ਮੇਰੀ ਦਾੜੀ ਦੇ ਵਾਲ ਵੀ ਪੱਟੇ ਨਾਲ।
ਉਹ ਉਹਨਾਂ ਨੇ ਵੀਡੀਓ ਪੇਸ਼ ਕੀਤੀ ਹੈ ਜੀ, ਜਿਹਦੇ ਵਿੱਚ ਇਹਨੂੰ ਹੱਥੋਂ ਧੋਈ ਕੀਤਾ ਜਾ ਰਿਹਾ ਵਾ, ਪੱਗ ਲੱਥ ਗਈ ਆ। ਜੋ ਵੀ ਆ ਤਫਤੀਸ਼ ਦੇ ਵਿੱਚ ਤੱਥ ਸਾਹਮਣੇ ਆਉਣਗੇ, ਉਹ ਕਾਰਵਾਈ ਹੋਊ।
ਇਹਦੇ ਵਿੱਚ ਕਿੰਨੇ ਬੰਦੇ ਦੀ ਅਰੈਸਟ ਪਾਈ?
ਇਹਦੇ ਹਲੇ ਅਰੈਸਟ ਪਾਉਣੀ ਬਾਕੀ ਹੈ ਜੀ, ਮੁਕੱਦਮਾ ਦਰਜ ਕੀਤਾ ਜਾ ਰਿਹਾ, ਉਸ ਤੋਂ ਬਾਅਦ ਜਿਹੜੀ ਅਰੈਸਟ ਪਾਈ
ਜੋ ਬੰਦ ਕਰ ਦਿਓ।
ਜੋ ਬਣਦੀ ਕਾਰਵਾਈ ਕੀਤੀ।